ਹਰ ਵਾਰ ਦੀ ਤਰ੍ਹਾਂ ਵੱਧ ਚੜ੍ਹ ਕੇ ਹਿੱਸਾ ਲੈਣ ਆਪਣੇ ਆਪਣੇ ਮੀਡੀਆ ਸੈਂਟਰਸ ਵੱਲੋਂ ਮੀਡੀਆ ਪ੍ਰਤੀਨਿਧੀ ਦੇ ਤੌਰ ਤੇ ਤੁਸੀਂ ਇੱਥੇ ਪਹੁੰਚੇ ਹੋ, ਬਹੁਤ ਬਹੁਤ ਮਿਹਰਬਾਨੀ। ਅੱਜ ਕੈਬਨਿਟ ਦੇ ਵਿੱਚ ਕਾਫੀ ਗੰਭੀਰ ਫੈਸਲੇ ਜਿਹੜੇ ਨੇ ਪੰਜਾਬ ਦੇ ਲੋਕਾਂ ਦੇ ਪੱਖ 'ਚ, ਅਕਸਰ ਹੀ ਆਮ ਆਦਮੀ ਪਾਰਟੀ ਦਾ ਤਾਂ ਜਿਹੜਾ ਮਕਸਦ ਹੀ ਆਮ ਲੋਕਾਂ ਦੀ ਭਲਾਈ, ਉਹ ਲਏ ਗਏ ਨੇ, ਜਿਹਦੇ ਵਿੱਚ 10 ਲੱਖ ਰੁਪਏ ਤੱਕ ਦਾ ਸਿਹਤ ਕਾਰਡ ਸਭ ਤੋਂ ਪ੍ਰਾਇਓਰਟੀ ਤੇ ਹੈ। ਕੋਈ ਫਾਰਮ ਨਹੀਂ ਭਰਨਾ, ਕੋਈ ਫਾਰਮੈਲਿਟੀ ਨਹੀਂ। ਪੰਜਾਬ ਦਾ ਜਿਹੜਾ ਵਸਨੀਕ ਹੈ ਉਹਦੀ 10 ਲੱਖ ਰੁਪਏ ਤੱਕ ਦੀ ਜਿਹੜੀ, ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਇਹੋ ਜਿਹੀ ਹੋਵੇ ਕਿ ਉਹ 'ਚ ਪੈਸੇ ਲੱਗਣ, ਪਰ ਕੋਈ ਰੀਇੰਬਰਸਮੈਂਟ ਨਹੀਂ ਕਿ ਉਹ ਬਿੱਲ ਦੇਊਗਾ ਫਿਰ ਬਿੱਲ ਨੂੰ ਪਾਸ ਦੇਵਾਂਗੇ, ਨਾ, ਸਿੱਧਾ ਇਲਾਜ ਤੋਂ ਬਾਅਦ ਘਰੇ ਜਾ ਸਕਦਾ। ਬਾਕੀ ਹਿਸਾਬ ਜਿਹੜਾ ਹੈ ਉਹ ਪੰਜਾਬ ਸਰਕਾਰ ਕਰੂਗੀ। ਉਹਨੂੰ ਕੋਈ ਫਾਰਮ ਨਹੀਂ ਭਰਨਾ, ਇਕੱਲਾ ਆਧਾਰ ਕਾਰਡ ਜਾਂ ਵੋਟਰ ਕਾਰਡ ਚਾਹੀਦਾ। ਪਹਿਲੀ ਗੱਲ ਤਾਂ ਅਸੀਂ ਬਣਾਵਾਂਗੇ ਹੈਲਥ ਕਾਰਡ। ਜੇ ਕਿਸੇ ਕੋਲ ਨਹੀਂ ਵੀ ਹੋਇਆ, ਨਹੀਂ ਬਣਿਆ, ਤਾਂ ਉਹ ਸਿੱਧਾ ਵੀ ਜਾ ਸਕਦਾ, ਤਾਂ ਹਸਪੀਟਲ 'ਚ ਵੀ ਬਣ ਜਾਊਗਾ। ਆਧਾਰ ਕਾਰਡ ਤੇ ਵੋਟਰ ਕਾਰਡ ਹੀ ਦਿਖਾਉਣਾ ਬਸ, ਹਸਪੀਟਲ 'ਚ ਵੀ ਉਹਦਾ 10 ਲੱਖ ਰੁਪਏ ਦਾ ਕਾਰਡ ਬਣ ਜਾਊਗਾ। ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ। ਵਿਕਸਿਤ ਕੰਟਰੀਆਂ 'ਚ ਵੀ ਸ਼ਾਇਦ ਇੱਦਾਂ ਦੀ ਨਾ ਹੋਵੇ, ਉੱਥੇ ਵੀ ਕੰਡੀਸ਼ਨਸ ਨੇ, ਇੱਥੇ ਕੋਈ ਕੰਡੀਸ਼ਨ ਨਹੀਂ ਹੈਗੀ। ਤੁਹਾਡੇ ਸਾਰੇ ਪਰਿਵਾਰ ਉਹਦੇ 'ਚ ਕਵਰ ਹੋ ਜਾਣਗੇ। ਰੱਬ ਨਾ ਕਰੇ, ਮੈਂ ਫੇਰ ਕਹਿਣਾ ਕਿ ਕਿਸੇ ਨੂੰ ਕੋਈ ਬਿਮਾਰੀ ਹੋਵੇ, ਤੰਦਰੁਸਤ ਰਹੀਏ, ਪਹਿਲਾਂ ਇਹੀ ਦੁਆ ਕਰਦੇ ਹਾਂ। ਹਰ ਇੱਕ ਬੰਦਾ ਜੋ ਪੰਜਾਬ ਦਾ ਵਸਨੀਕ ਹੈ ਉਹ ਜਿਹੜਾ ਇਸ ਸਕੀਮ ਦਾ ਲਾਭਪਾਤਰੀ ਹੋਊਗਾ। 552 ਹਸਪੀਟਲ ਪ੍ਰਾਈਵੇਟ ਸੋ ਫਾਰ ਉਹ 'ਚ ਇੰਪੈਨਲ ਕੀਤੇ ਗਏ ਨੇ, ਸਰਕਾਰੀ ਤਾਂ ਸਾਰੇ ਹੀ ਨੇ, ਪਰ ਇਹ 552 ਨੂੰ ਵੀ ਅਸੀਂ ਥੋੜ੍ਹੇ ਮਹੀਨਿਆਂ ਤੱਕ 1000 ਤੋਂ ਉੱਪਰ ਲੈ ਜਾਵਾਂਗੇ। ਮਤਲਬ ਆਲਮੋਸਟ ਤੁਸੀਂ ਦੇਖੋ, ਬੜੇ ਤੁਹਾਡੇ ਚੋਂ ਮੈਡੀਕਲ ਹੈਲਥ ਨੂੰ ਕਵਰ ਕਰਨ ਵਾਲੇ ਵੀ ਨੇ। ਮੈਡੀਕਲ ਵਾਸਤੇ ਟਾਈਮ ਨੂੰ ਬਹੁਤ ਕਰੂਸ਼ਲ ਮੰਨਿਆ ਜਾਂਦਾ ਹੈ। ਗੋਲਡਨ ਆਵਰ ਕਹਿ ਦਿੰਦੇ ਆ ਇੱਕ ਪਹਿਲੇ ਘੰਟੇ ਨੂੰ। ਅਸੀਂ ਨਹੀਂ ਚਾਹੁੰਦੇ ਕਿ, ਦੇਖੋ, ਮੈਂ ਇੱਕ ਇਹੋ ਜਿਹੇ ਪਿੰਡ ਚੋਂ ਆਉਣਾ ਜਿੱਥੇ ਸਾਨੂੰ ਪਟਿਆਲੇ ਭੇਜਿਆ ਜਾਂਦਾ ਹੈ, ਮਤਲਬ ਰਜਿੰਦਰਾ 'ਚ। ਜੇ ਬਿਮਾਰੀ ਬਹੁਤ ਜ਼ਿਆਦਾ ਵੱਧ ਜੇ ਤਾਂ ਪਟਿਆਲੇ ਦਾ ਪਰਚਾ ਕਹਿੰਦੇ ਨੇ, ਪਟਿਆਲੇ ਦਾ ਪਰਚਾ ਕੱਟਤਾ। ਅਸਲ 'ਚ ਉਹ ਪਟਿਆਲੇ ਦਾ ਪਰਚਾ ਘੱਟ ਹੁੰਦਾ, ਉਹ ਧੁਰ ਦਾ ਪਰਚਾ ਹੀ ਹੁੰਦਾ ਉਹ, ਕਿਉਂਕਿ ਉਦੋਂ ਤੱਕ ਤਾਂ ਵਿਗੜ ਜਾਂਦੀ ਹੈ ਇੰਨੀ ਸਿਹਤ। ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ। ਸੋ 552 ਤਾਂ ਹਸਪੀਟਲ ਆਲਰੇਡੀ ਕਰ ਚੁੱਕੇ ਹਾਂ, ਹੋਰ ਵੀ 1000 ਕੁ ਦੇ ਨੇੜੇ ਤੇੜੇ ਹੋਰ ਕਰਾਂਗੇ, 1500 ਦੇ ਨੇੜੇ ਤੇੜੇ। ਆਲਮੋਸਟ ਤੁਹਾਡੇ ਏਰੀਆ ਦਾ ਕੋਈ ਵੀ ਰੇਡੀਅਸ, ਮੈਨੂੰ ਲੱਗਦਾ 10-20 ਕਿਲੋਮੀਟਰ ਦੇ ਰੇਡੀਅਸ 'ਚ ਕੋਈ ਵੀ ਹਸਪਤਾਲ ਹੋਊਗਾ ਤਾਂ ਉਹ ਇੰਪੈਨਲ ਹੋਊਗਾ। ਇੱਕ ਤਾਂ ਇਹ ਬਹੁਤ ਵੱਡਾ ਜਿਹੜਾ ਲਾਭ punjab ਵਾਸੀਆਂ ਨੂੰ ਹੋਊਗਾ। ਇੱਕ ਦੋ ਹੋਰ ਫੈਸਲੇ ਹੋਏ ਨੇ ਜਿਹਦੇ ਵਿੱਚ ਇੰਡਸਟਰੀ ਨਾਲ ਰਿਲੇਟਡ ਹੈ। ਅਸੀਂ ਕੁਛ ਇੰਡਸਟਰੀ ਨਾਲ ਰਿਲੇਟਡ ਰੇਟ ਚਾਰਜਸ ਡਬਲ ਕੀਤੇ ਸੀ 4/6 ਨੂੰ। ਉਸ ਤੋਂ ਪਹਿਲਾਂ ਜਿਨ੍ਹਾਂ ਦੇ ਐਪਲੀਕੇਸ਼ਨ 191 ਬੰਦਿਆਂ ਦੀ ਆਈ ਹੋਈ ਹੈ। ਵੀ ਅਸੀਂ ਤਾਂ ਜੀ ਇਸ ਕਾਨੂੰਨ ਤੋਂ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ, ਇਸ ਕਾਨੂੰਨ ਪੁਰਾਣੇ ਰੇਟ ਹੀ ਲਾਏ ਜਾਣ, ਔਰ ਬਿਲਕੁਲ ਬਣਦਾ ਵੀ ਹੈ। ਜਦੋਂ ਕਾਨੂੰਨ ਲਾਗੂ ਹੋ ਗਿਆ 4/6 ਤੋਂ ਬਾਅਦ ਵਾਲੇ ਉਹਦੇ 'ਚ ਆਉਣਗੇ, ਉਹ 191 ਐਗਜ਼ੈਂਪਟਡ ਕਰਨ ਲੱਗੇ, ਪੁਰਾਣੇ ਕਾਨੂੰਨ ਮੁਤਾਬਕ ਹੀ ਉਹਨਾਂ ਦੇ ਚਾਰਜਸ ਜਿਹੜੇ ਨੇ ਉਹ ਹੋਣਗੇ। ਇੱਕ ਗੱਲਾਂ ਤਾਂ ਸਾਰੇ ਹੀ ਕਰਦੇ ਆ, ਵਿਮਨ ਇੰਪਾਵਰਮੈਂਟ, ਨਾਰੀ ਸ਼ਕਤੀ, ਮਹਿਲਾ ਸ਼ਕਤੀ ਨੂੰ ਇੰਪਾਵਰ ਕਰਨਾ, ਉਹਨੂੰ ਸ਼ਕਤੀਸ਼ਾਲੀ ਕਰਨਾ। ਅਸੀਂ ਇੱਕ ਇਹੋ ਜਿਹਾ ਕਦਮ ਚੁੱਕਣ ਲੱਗੇ ਹਾਂ ਜੋ ਕੈਬਨਿਟ 'ਚ ਅੱਜ ਮਨਜ਼ੂਰ ਹੋ ਗਿਆ, ਕਿਉਂਕਿ 50% ਤਾਂ ਰਿਜ਼ਰਵੇਸ਼ਨ ਹੈ ਸਰਪੰਚੀ 'ਚ ਲੇਡੀਜ਼ ਲਈ। ਜਿਹੜੀਆਂ ਲੇਡੀ ਸਰਪੰਚ ਚੁਣੀਆਂ ਗਈਆਂ ਨੇ ਔਰ ਬਹੁਤ ਵਧੀਆ ਕੰਮ ਕਰ ਰਹੀਆਂ ਨੇ ਆਪਣੇ ਪਿੰਡਾਂ ਲਈ, ਉਹਨਾਂ ਨੂੰ ਹਜੂਰ ਸਾਹਿਬ ਨਾਂਦੇੜ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਉੱਥੇ। 4-5 ਟ੍ਰੇਨਾਂ ਸਾਨੂੰ ਕਰਨੀਆਂ ਪੈਣੀਆਂ, ਵੱਖ-ਵੱਖ ਬੈਚਸ ਦੇ ਵਿੱਚ ਚਲੀਆਂ ਜਾਣਗੀਆਂ ਤੇ ਨਾਂਦੇੜ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ ਉੱਥੇ ਦਰਸ਼ਨ ਕਰਨਗੇ ਤੇ ਖਰਚਾ ਜਿਹੜਾ ਉਹਨਾਂ ਦਾ ਟ੍ਰੇਨਾਂ ਦਾ ਜਾਂ ਉਹਨਾਂ ਦਾ ਉਹ ਪੰਜਾਬ ਸਰਕਾਰ ਕਰੂਗੀ। ਇੱਕ ਨਾਲ ਦੀ ਨਾਲ ਪੁੰਨ ਨਾਲ ਫਲੀਆਂ ਵਾਲੀ ਗੱਲ ਹੈ, ਟ੍ਰੇਨਿੰਗ ਕੈਂਪ ਵੀ ਮਹਾਰਾਸ਼ਟਰ 'ਚ ਹੀ ਲੱਗ ਰਿਹਾ ਸਰਪੰਚਾਂ ਦਾ, ਪੰਚਾਂ ਦਾ, ਤਾਂ ਨਾਲੇ ਉਹ ਮੱਥਾ ਟੇਕ ਕੇ ਆਉਣਗੇ, ਨਾਲੇ ਟ੍ਰੇਨਿੰਗ ਹੋ ਜੂ। ਦੋ ਦਿਨ ਦੀ ਟ੍ਰੇਨਿੰਗ ਹੈ, 3 ਦਿਨ ਅਸੀਂ ਉਹਨਾਂ ਨੂੰ ਹਜੂਰ ਸਾਹਿਬ ਵਾਸਤੇ, ਮਤਲਬ 5 ਦਿਨ ਦਾ ਕਰਾਂਗੇ, ਉਹ ਅਸੀਂ ਕਰ ਰਹੇ ਹਾਂ। ਪਹਿਲਾਂ ਉਹ ਤੁਸੀਂ ਪੁੱਛੋਗੇ ਕ੍ਰਾਈਟੇਰੀਆ ਕੀ ਹੈ, ਜਿਹੜੀਆਂ ਲੇਡੀਜ਼ ਬਹੁਤ ਵਧੀਆ ਤਰੀਕੇ ਨਾਲ ਆਪਣੇ ਪਿੰਡਾਂ 'ਚ ਵਿਕਾਸ ਕਰਾ ਰਹੀਆਂ ਨੇ, ਕੰਮ ਕਰਾ ਰਹੀਆਂ, ਭਾਵੇਂ ਸਰਪੰਚੀ 'ਚ ਤਾਂ ਅਸੀਂ ਸਿੰਬਲ ਵੀ ਨਹੀਂ ਦਿੱਤਾ ਸੀਗਾ, ਕਿਉਂਕਿ ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ। ਤੇ ਅਬਵ ਦਾ ਪੋਲਿਟਿਕਸ ਲੈਵਲ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਤੇ ਰੇਲਵੇ ਨਾਲ ਗੱਲ ਕਰਕੇ ਤੁਹਾਨੂੰ ਡੇਟ ਜਿਹੜੀ ਉਹ ਦੇ ਦਾਂਗੇ ਕਿ ਪਹਿਲਾ ਬੈਚ ਕਦੋਂ ਜਾਊਗਾ, ਕਿਉਂਕਿ ਟ੍ਰੇਨ ਸਾਨੂੰ ਆਪਣੀ ਬੁੱਕ ਕਰਾਉਣੀ ਪੈਣੀ। ਤੇ ਕੱਲ੍ਹ ਨੂੰ ਵਿਧਾਨ ਸਭਾ ਹੈ ਔਰ ਇੱਕ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਇੱਕ ਫੈਸਲਾ ਹੋ ਗਿਆ ਕਿ CISF Punjab ਦੇ ਵਿੱਚ ਆ ਸਕਦੀ ਹੈ। ਕਾਂਗਰਸ ਦੀ ਸਰਕਾਰ ਵੇਲੇ ਹੋਇਆ ਹੈ।
ਕਿ ਅਸੀਂ ਪੈਸੇ ਵੀ ਦੇਵਾਂਗੇ, ਨਾਲ ਇਹ ਵੀ ਲਿਖਤਾ ਕਿ ਅਸੀਂ ਉਹਨਾਂ ਨੂੰ ਪੇ ਕਰਾਂਗੇ। ਕੈਪਟਨ ਸਾਹਿਬ ਦੀ ਸਰਕਾਰ ਸੀ, 21 ਚ ਹੋਇਆ ਫੈਸਲਾ ਇਹ। ਅਸੀਂ ਕੱਲ ਨੂੰ ਰੈਜ਼ੋਲੂਸ਼ਨ ਲੈ ਕੇ ਆ ਰਹੇ ਹਾਂ ਵਿਧਾਨ ਸਭਾ 'ਚ ਕਿ ਅਸੀਂ ਇਹ ਕਾਨੂੰਨ ਨੂੰ ਕੈਂਸਲ ਕਰਨ ਲੱਗੇ ਹਾਂ। ਸਾਡੇ ਕੋਲ ਪੰਜਾਬ ਪੁਲਿਸ ਸਕਸ਼ਮ ਹੈ, ਕਾਬਲ ਹੈ, ਡੈਮਾਂ ਦੀ ਰਾਖੀ ਕਰਨ ਲਈ ਵੀ, ਬਾਰਡਰਾਂ ਦੀ ਰਾਖੀ ਵੀ ਆਲਮੋਸਟ ਪੰਜਾਬ ਪੁਲਿਸ ਹੀ ਕਰ ਰਹੀ ਹੈ, ਕਿਉਂਕਿ BSF ਦੇ ਨਾਲ ਹੀ ਉਹ ਜਾਂਦੇ ਨੇ। ਸੋ ਇਹ ਕਾਨੂੰਨ ਜਿਹੜਾ ਉਹ ਅਸੀਂ ਕੱਲ੍ਹ ਨੂੰ ਵਿਧਾਨ ਸਭਾ 'ਚ ਰੈਜ਼ੋਲੂਸ਼ਨ ਲਿਆ ਕੇ ਰੱਦ ਕਰ ਦਾਂਗੇ, ਕਿਉਂਕਿ ਸਾਨੂੰ ਇਹ ਧਮਕੀਆਂ ਦੇਣ ਲੱਗ ਗਏ ਵੀ ਅਸੀਂ CISF ਲਾ ਦਾਂਗੇ ਭਾਖੜਾ ਨੰਗਲ ਤੇ, ਪੌਂਗ ਡੈਮ ਤੇ, ਫਲਾਨੇ ਤੇ, ਢਿਮਕੇ ਤੇ, ਉਹਦੇ ਪੈਸੇ ਇੰਨੇ ਦਿਓ ਜੀ। 7.5 ਕਰੋੜ ਦਾ ਪਹਿਲਾਂ ਹੀ ਬਿੱਲ ਭੇਜ ਵੀ 3.5 7 ਕਰੋੜ ਰੁਪਇਆ ਪਰ ਈਅਰ ਅਸੀਂ ਤੁਹਾਡੇ ਤੋਂ ਲਿਆ ਕਰਾਂਗੇ। ਕਿਉਂ ਦੇਈਏ ਵੀ ਪੈਸੇ ਅਸੀਂ? ਇਹੀ ਕੰਮ ਪੰਜਾਬ ਪੁਲਿਸ ਫਰੀ 'ਚ ਕਰ ਰਹੀ ਹੈ। ਸੋ CISF ਵਾਲਾ ਜਿਹੜਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀਗਾ, ਉਹਨੂੰ ਅਸੀਂ ਰੱਦ ਕਰ ਦਾਂਗੇ ਕੱਲ੍ਹ ਨੂੰ, ਕਿ ਅਸੀਂ ਜੇ ਸਰਹੱਦਾਂ ਦੀ ਰਾਖੀ ਕਰ ਸਕਦੇ ਹਾਂ, ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ। ਤੇ ਜੇ ਤੁਹਾਡਾ ਕੋਈ ਸਵਾਲ ਹੈ
ਸੀਐਮ ਸਾਹਿਬ, ਬੇਅਦਬੀ ਵਾਲੇ ਮਾਮਲੇ ਨੂੰ ਲੈ ਕੇ ਵੀ ਕੋਈ ਬਿੱਲ ਜਾਂ ਕੋਈ?
ਹਾਂ, ਉਹ ਡਰਾਫਟ ਕਰ ਰਹੇ ਹਾਂ। ਉਹਦੇ ਵਾਸਤੇ ਕੀ ਹੈ ਨਾ, ਬਹੁਤ ਵੱਡਾ ਕਾਨੂੰਨ ਬਣਨ ਜਾ ਰਿਹਾ ਹੈ, ਪਰ ਉਹਦੇ ਵਾਸਤੇ ਸਟੇਕ ਹੋਲਡਰਸ ਨਾਲ, ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਗੱਲ ਕਰਾਂਗੇ, ਸਲਾਹ ਹੋਊਗੀ। ਕਾਨੂੰਨ ਤਾਂ ਪੇਸ਼ ਕਰ ਲਾਂਗੇ, ਪਰ ਉਹਦੇ 'ਚ ਸੋਧ ਕੀ ਕਰਨੀ ਹੈ ਤੇ ਉਹਨੂੰ ਫਾਈਨਲ ਖਰੜਾ ਜਿਹੜਾ ਉਹਦਾ ਹੋਊਗਾ, ਉਹ ਕਿਹੋ ਜਿਹਾ ਹੋਣਾ ਚਾਹੀਦਾ, ਇਹਦੇ ਵਾਸਤੇ ਸਾਨੂੰ ਟਾਈਮ ਚਾਹੀਦਾ ਹੋਊਗਾ ਤੇ ਅਸੀਂ ਉਹ ਲੈ ਕੇ ਆਵਾਂਗੇ।
ਹਾਲੇ ਕੋਈ ਸੀਐਮ
इस सेशन में मौजूदा सेशन में चांसेस?
नहीं, आ जाएगा, विधानसभा में पेश कर देंगे। पेश करने के बाद हम उस पर चर्चा के लिए पब्लिक जो फॉर्म है वो खोलेंगे कि आप बताइए, कोई भी बता सकता है, कोई भी राय दे सकता है उसमें।
ਸੀਐਮ ਸਾਹਿਬ, ਕੀ ਕੈਬਨਿਟ ਦੇ ਵਿੱਚ ਕੋਈ ਫਰੇਮਵਰਕ ਤਿਆਰ ਹੋਇਆ, ਕੋਈ ਬਲੂ ਪ੍ਰਿੰਟ ਤਿਆਰ ਕੀਤਾ ਵੀ ਇਹਦੇ ਤੇ ਕਿਵੇਂ ਐਕਸ਼ਨ ਲਿਆ ਜਾਏਗਾ ਜਿਹੜਾ ਬੇਅਦਬੀ ਹੋਈ ਹੈ?
ਮੈਂ ਕਿਹਾ, ਦੇਖੋ, ਕਾਨੂੰਨ ਬਹੁਤ ਵੱਡਾ ਹੈ ਔਰ ਕਾਨੂੰਨ ਰਹਿਣਾ ਇਹ ਫੋਰ ਐਵਰ। ਕਾਹਲੀ ਚ ਕੋਈ ਐਸਾ ਕਲੌਜ਼ ਨਾ ਹੋ ਜੇ ਜਾਂ ਐਸਾ ਕਲੌਜ਼ ਰਹਿ ਨਾ ਜਾਵੇ ਕਿ ਜੀ ਚੋਂ ਕਵਰ ਨਹੀਂ ਹੁੰਦਾ, ਫਲਾਨਾ ਨਹੀਂ ਹੁੰਦਾ, ਤਿਮਕਾ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਧਾਰਮਿਕ ਸੰਸਥਾਵਾਂ ਨਾਲ, ਹਰ ਇੱਕ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ ਵੀ ਕਿਵੇਂ ਹੋਣਾ ਚਾਹੀਦਾ ਹੈ। ਤੇ
ਕੋਈ ਟਾਈਮ ਕੀ ਹੈ, ਟਾਈਮ ਕਦੋਂ?
सर, फिर बिल पेश करने के बाद आप बात करेंगे?
देखो, क्या क्या होता है ना, होता पता क्या, पार्लियामेंट में भी ऐसे ही होता है।
कल को पेश होगा जी।
बिल आ जाता है, उसके बाद उसको कंसल्टेंट कमेटी के पास भेज देते हैं। तो बिल मीन्स बेसिक और कंसल्टेंट कमेटी जो पब्लिक को बुलाती है, जैसे स्टैंडिंग कमेटीज होती हैं, मैं भी मेंबर रहा हूँ दो तीन कमेटियों का, तो वहाँ पब्लिक को बुलाते हैं, क्या बताइए। अदरवाइज तो पब्लिक जो है, जनरल पब्लिक जो है, वो पार्लियामेंट में तो नहीं आ सकती ना, वो तो सिलेक्टेड ही जाते हैं वहाँ तो, जो इलेक्टेड। तो इसमें हम पब्लिक के पास वो लेके जाएंगे, ये हमारा बिल है, आप बताइए इसमें क्या शोध करनी है, क्या इसमें और डालना है, क्या इसमें नहीं करना है। ये कंसल्टेंट।
ਸੀਐਮ
ਸੁਨੀਲ ਜਾਖੜ ਕਹਿ ਰਹੇ ਨੇ ਕਿ ਸਿੱਖ ਸੰਸਥਾਵਾਂ ਨਾਲ ਵੀ ਗੱਲ ਕਰੋ। ਸੁਨੀਲ ਜਾਖੜ ਕਹਿ ਰਹੇ ਨੇ ਸਿੱਖ ਸੰਸਥਾਵਾਂ ਨਾਲ ਵੀ ਗੱਲ ਕਰੋ ਇਸ ਬਿੱਲ ਨੂੰ ਲੈ ਕੇ।
ਕੌਣ ਕਹਿ ਰਹੇ ਨੇ?
ਸੁਨੀਲ ਜਾਖੜ।
ਕਿਹੜੀ ਪਾਰਟੀ ਚ ਨੇ ਅੱਜ ਕੱਲ੍ਹ ਉਹ?
ਹਾਲ ਫਿਲਹਾਲ ਸਰ ਭਾਜਪਾ ਜੀ।
ਅੱਛਾ, ਭਾਜਪਾ ਨੇ ਫਿਲਹਾਲ, ਹੈ ਨਾ, ਅੱਜ ਕੱਲ੍ਹ ਭਾਜਪਾ ਚ ਨੇ। ਤੇ ਮੈਂ ਆਹੀ ਤਾਂ ਕਹੀ ਜਾਂਦਾ ਕਿ ਉਹਨਾਂ ਨਾਲ ਸਾਰੀਆਂ ਸਿੱਖ ਸੰਸਥਾਵਾਂ ਨਾਲ, ਹਰ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ। ਉਹਨਾਂ ਨੂੰ ਕਾਹਦਾ ਖਤਰਾ ਹੋ ਗਿਆ ਵੀ ਅਸੀਂ ਗੱਲ ਨਹੀਂ ਕਰਦੇ? ਉਹਨੂੰ ਕਹੋ ਜੀ ਆਪਦੀ ਪਾਰਟੀ ਸੰਭਾਲ ਲਓ, ਪਾਰਟੀ ਖਿੰਡੀ ਜਾਂਦੀ ਹੈ, ਤੀਜੇ ਨੰਬਰ ਤੇ ਆਈ ਹੈ ਲੁਧਿਆਣੇ ਚੋਂ, ਤੇ ਜਾਂ ਪਾਰਟੀ ਸੰਭਾਲ ਲਓ ਜਾਂ ਪ੍ਰਧਾਨਗੀ ਸੰਭਾਲ ਲਓ। ਕਦੇ ਅਸਤੀਫਾ ਦੇ ਦਿੰਦੇ ਨੇ, ਕਦੇ ਵਾਪਸ ਲੈ ਲੈਂਦੇ ਨੇ, ਕਦੇ ਉਹ ਨਹੀਂ ਮੰਨਦੇ, ਕਦੇ ਇਹ ਨਹੀਂ ਮੰਨਦੇ। ਇਹ ਮੁੱਦਾ ਨਹੀਂ ਹੈਗਾ ਪੰਜਾਬ ਦਾ ਕੋਈ ਹੋਰ।
ਸਰ, ਇੱਕ
ਸੀਐਮ ਸਾਹਿਬ, ਜਿਹੜਾ 10 ਲੱਖ ਤੱਕ ਦਾ ਤੁਸੀਂ ਇਲਾਜ ਦੀ ਗੱਲ ਕੀਤੀ ਆ, ਸੀਐਮ ਸਾਹਿਬ, ਜਿਹੜੀ 10
ਗੱਲ ਕਲੀਅਰ, ਇੱਕ ਗੱਲ ਕਲੀਅਰ ਕਰ ਦਿਓ ਕਿ ਕੱਲ ਬਿੱਲ ਆ ਰਿਹਾ ਹੈ, ਅਗਲੇ ਸੈਸ਼ਨ 'ਚ ਲੈ ਕੇ ਆਵਾਂਗੇ ਬਿੱਲ?
ਨਹੀਂ, ਅਸੀਂ ਪੇਸ਼ ਕਰਾਂਗੇ।
ਕੱਲ ਪੇਸ਼ ਕਰਾਂਗੇ, ਠੀਕ ਹੈ।
ਸੀਐਮ ਸਾਹਿਬ, ਜਿਹੜਾ 10 ਲੱਖ ਤੱਕ ਤੁਸੀਂ ਇਲਾਜ ਦੀ ਗੱਲ ਕੀਤੀ ਆ, ਇਹ ਜਿਹੜੇ ਚੰਡੀਗੜ੍ਹ ਪੀਜੀਆਈ 16 ਜਾਂ 32 ਵਿੱਚ ਵੀ ਇਹ?
ਹਾਂ, ਇੰਪੈਨਲ ਜਿਹੜੇ ਹਸਪੀਟਲ, ਡੀਐਮਸੀ ਵੀ ਗੱਲ ਕਰ ਰਹੇ ਹਾਂ, ਡੀਐਮਸੀ ਨਾਲ, ਸੀਐਮਸੀ ਨਾਲ, ਹੈ ਨਾ। ਅਸੀਂ ਨਹੀਂ ਚਾਹੁੰਦੇ ਕਿ ਕੋਈ ਬੰਦਾ ਉੱਥੇ ਜਾਵੇ ਤੇ ਉਹਨੂੰ ਪਤਾ ਲੱਗੇ ਕਿ ਇਹ ਤਾਂ ਹਸਪਤਾਲ ਜਿਹੜਾ ਹੈ ਇਹ ਮੇਰੇ ਵਾਲੇ ਕਾਰਡ 'ਚ ਆਉਂਦਾ ਹੀ ਨਹੀਂ, ਉਹਨੂੰ ਵਾਪਸ ਭੇਜ ਦਿੱਤਾ ਜਾਵੇ ਕਿਸੇ ਹੋਰ ਹਸਪਤਾਲ 'ਚ। 552 ਹਸਪੀਟਲ ਨੇ, ਉਹ 'ਚ ਪੀਜੀਆਈ ਤਾਂ ਮੇਨ ਆ, ਉਹ 'ਚ 32 ਵੀ ਮੇਨ ਆ, ਉਹ 'ਚ ਫੋਰਟੀਜ਼। ਇਹ ਅਸੀਂ ਪਹਿਲਾਂ ਜਿਹੜਾ ਫਰਿਸ਼ਤੇ ਸਕੀਮ ਹੈ ਜਿਹੜੀ ਜ਼ਖਮੀ ਵਾਲੀ, ਉਹ 'ਚ ਫੋਰਟੀਜ਼ ਵੀ, ਮੈਕਸ ਵੀ, ਪ੍ਰਾਈਵੇਟ ਹਸਪੀਟਲ ਵੀ ਉਹਦੇ ਵਿੱਚ ਇੰਪੈਨਲਡ ਨੇ। ਸੋ
ਸੀਐਮ ਸਾਹਿਬ, ਜਿਹੜਾ ਬਿੱਲ ਆ ਰਿਹਾ, ਸੀਐਮ ਸਾਹਿਬ, ਜਿਹੜਾ ਬਿੱਲ ਆ ਰਿਹਾ, ਉਹ ਚ ਪ੍ਰਪੋਜ਼ਲ
ਸੀਐਮ ਸਾਹਿਬ,
ਸਰਕਾਰ ਕੀ ਦੇ ਰਹੀ ਹੈ?
ਕੈਂਪ ਵੀ
बेसिक बिल में सर सजा का क्या प्रोविजन ਸਰਕਾਰ ਵੱਲੋਂ ਕੀ ਪ੍ਰੋਵੀਜ਼ਨ ਦੇ ਰਹੀ ਹੈ?
ਹੈਂ ਜੀ?
आपने कहा सर बेसिक बिल आप ला रहे हैं, उसमें सजा का क्या प्रावधान है?
उम्र कैद है या उम्र कैद है?
ਨਹੀਂ, ਦੇਖੋ,
ਆਪਣੇ ਵੱਲੋਂ ਵੀ ਤਾਂ ਕੁਝ ਦੇ ਰਹੀ ਹੋਏਗੀ ਨਾ?
ਕੱਲ ਨੂੰ ਤੁਹਾਨੂੰ ਦੱਸ ਦਾਂਗੇ। ਹੁਣ ਫਿਰ ਵਿਧਾਨ ਸਭਾ ਫਿਰ ਅੱਜ ਹੀ ਕਰ ਲਈਏ, ਫਿਰ ਵਿਧਾਨ ਸਭਾ ਕੱਲ ਰਹਿਣ ਦੀਏ।
ਪ੍ਰਤਾਪ ਬਾਜਵਾ।
ਹੈਂ? ਕੱਲ ਨੂੰ ਆ ਜਾਓ ਉੱਥੇ, ਸੁਣ ਲਿਓ, ਸਾਰਾ ਖਰੜਾ ਉਹ ਤੁਹਾਨੂੰ ਮਿਲ ਜੂਗਾ।
ਪ੍ਰਤਾਪ ਬਾਜਵਾ ਕਹਿੰਦੇ ਨੇ।
ਸੀਆਈਐਸਐਫ ਦੀ ਗੱਲ ਕੀਤੀ ਹੈ ਹਟਾਉਣ ਵਾਸਤੇ, ਪੰਜਾਬ ਦੀਆਂ ਜੇਲ੍ਹਾਂ 'ਚ ਵੀ ਬਹੁਤ ਸੀਆਈਐਸਐਫ ਲੱਗੀ ਹੋਈ ਹੈ। ਕੀ ਪੰਜਾਬ ਦੀ ਜੇਲ੍ਹਾਂ 'ਚ ਵੀ ਤੁਸੀਂ ਬਾਹਰ ਕਰੋਗੇ ਸੀਆਈਐਸਐਫ?
ਸੈਕਟਰੀਏਟ 'ਚ ਵੀ ਹੈ।
ਸੈਕਟਰੀਏਟ ਵੀ ਸੀਆਈਐਸਐਫ।
ਨਹੀਂ, ਉਹਨਾਂ ਨੂੰ ਸਭ ਬਾਹਰ ਕਰੋਗੇ ਸਾਰਾ?
ਅਸੀਂ ਤਾਂ ਹੁਣ ਜਿਹੜਾ ਇਹ ਕਰ ਰਹੇ ਨੇ ਨਾ ਕਿ ਅਸੀਂ ਡੈਮ ਤੇ ਸੀਆਈਐਸਐਫ ਲਾ ਦਾਂਗੇ, ਇੰਨੇ ਪੈਸੇ ਦਿਓ ਫਲਾਣਾ, ਪਹਿਲਾਂ ਤਾਂ ਉਹਨੂੰ ਅਸੀਂ ਰੋਕ ਰਹੇ ਹਾਂ ਕਿ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ।
ਤੇ ਫਿਰ ਜੇਲ੍ਹਾਂ 'ਚ ਕਿਉਂ ਰਹੂਗੀ ਸਰ? ਜੇਲ੍ਹਾਂ 'ਚ ਵੀ ਹੈ ਨਾ ਤੁਹਾਡੇ ਕੋਲ?
ਜੇਲ੍ਹਾਂ 'ਚ, ਸੈਕਟਰੀਏਟ 'ਚ।
ਪੰਜਾਬ ਪੁਲਿਸ 'ਚ ਅੱਜ ਤੋਂ ਤੁਹਾਨੂੰ ਪਤਾ ਕਿ ਜਦੋਂ ਮੇਰੇ ਖਿਆਲ ਮਹਿਲ ਸਿੰਘ ਭੁੱਲਰ ਡੀਜੀਪੀ ਸੀਗੇ ਪੰਜਾਬ ਦੇ, 27-28 ਸਾਲ ਪਹਿਲਾਂ ਦੀ ਗੱਲ ਹੋਣੀ, 80,000 ਨਫਰੀ ਹੈ ਪੰਜਾਬ ਪੁਲਿਸ ਦੀ। ਉਦੋਂ ਵੀ 80,000 ਸੀ, ਅੱਜ ਵੀ 80,000। ਨਵੀਂ ਭਰਤੀ ਸਿਰਫ ਉਹ ਹੁੰਦੀ ਹੈ ਜਿਹੜੀ ਰਿਟਾਇਰ ਹੋ ਜਾਂਦੇ ਨੇ। ਅਸੀਂ ਪੰਜਾਬ ਪੁਲਿਸ ਨੂੰ ਲੱਖ ਤੋਂ ਉੱਪਰ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਲੈ ਕੇ ਜਾਵਾਂਗੇ। ਜਦੋਂ ਸਾਡੇ ਕੋਲ ਲੱਖ ਤੋਂ ਉੱਪਰ ਨਫਰੀ ਹੋ ਗਈ ਤਾਂ ਸਾਨੂੰ ਕੀ ਲੋੜ ਹੈ ਕਿਸੇ ਸੀਆਈਐਸਐਫ ਦੀ?
ਸੀਐਮ ਸਾਹਿਬ, ਰਵਨੀਤ ਬਿੱਟੂ, ਮਨਜਿੰਦਰ ਸਿਰਸਾ ਲਗਾਤਾਰ ਤੁਹਾਡੀ ਸਰਕਾਰ ਦੀ ਪਾਲਿਸੀਆਂ ਤੇ ਸਵਾਲ ਚੱਕ ਰਹੇ ਨੇ, ਕਾਫੀ ਐਕਟਿਵ ਨਜ਼ਰ ਆ ਰਹੇ ਨੇ ਪੰਜਾਬ ਦੇ ਵਿੱਚ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਕੀ ਕਹਿਣਾ?
ਉਹ ਤੁਹਾਡੇ ਸਰ ਬੀਮਾ ਸਕੀਮ ਤੇ ਵੀ ਉਹਨਾਂ ਨੇ ਸਵਾਲ ਚੁੱਕੇ। ਅਬੋਹਰ ਦੇ ਵਿੱਚ ਜਿਹੜਾ ਐਨਕਾਊਂਟਰ ਹੋਇਆ ਉਸ ਨੂੰ ਉਹ ਕਹਿ ਰਹੇ ਨੇ ਕਿ ਫੇਕ ਐਨਕਾਊਂਟਰ ਹੈ। ਲਾ ਐਂਡ ਆਰਡਰ the situation.
ਕੱਲ ਨੂੰ ਇਹ ਵੀ ਅਸੀਂ ਲੈ ਕੇ ਆਵਾਂਗੇ ਕਿ 21 ਚ ਚੰਨੀ ਕੀ ਕਹਿੰਦਾ ਸੀ, ਪ੍ਰਤਾਪ ਬਾਜਵਾ ਕੀ ਕਹਿੰਦਾ ਸੀ, 22 ਚ ਕੀ ਕਹਿੰਦਾ ਸੀ, 23 ਚ ਕੀ ਕਹਿੰਦਾ ਸੀ, 24 ਚ ਕੀ ਕਹਿੰਦਾ ਸੀ ਤੇ 25 ਚ ਕੀ ਕਹਿੰਦਾ ਹੈ। ਉਹਨਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਈਆਂ। ਉਹ
ਪ੍ਰਤਾਪ ਬਾਜਵਾ ਜੀ ਕਹਿ ਰਹੇ ਨੇ, ਪ੍ਰਤਾਪ ਬਾਜਵਾ ਜੀ ਕਹਿ ਰਹੇ ਨੇ ਕਿ ਵੀਡੀਓ ਜਿਹੜੀ ਹੈ ਫੇਕ ਹੈ।
ਪ੍ਰਤਾਪ ਬਾਜਵਾ ਕਹਿੰਦੇ ਕਿ ਪਰਚਾ ਦਰਜ ਕਰਵਾਉਣਾ ਤੁਹਾਡੇ ਤੇ, ਅਰਵਿੰਦ ਕੇਜਰੀਵਾਲ ਤੇ।
ਕਰਾ ਦਿਓ, ਕਰਾ ਦਿਓ, ਬਿਲਕੁਲ ਕਰਾਉਣਾ ਚਾਹੀਦਾ। ਜਿਹੜਾ ਜਿਹੜਾ ਸੱਚਾ ਬੰਦਾ ਹੈ ਜੀ, ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ, ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਕੇਜਰੀਵਾਲ ਤੇ ਪਰਚੇ ਦਰਜ ਕਰਤੇ, ਆਈਆਰਐਸ ਅਫਸਰ ਹੈ, ਆਈਆਈਟੀ ਦਾ ਪੜਿਆ ਹੋਇਆ ਹੈ, 8 ਮਹੀਨੇ ਜੇਲ੍ਹ ਚ ਲਾਇਆ ਹੈ, ਮਨੀਸ਼ ਸਿਸੋਦੀਆ ਲਾਇਆ ਹੈ, ਸੰਜੇ ਸਿੰਘ ਨੂੰ ਅੰਦਰ ਕਰਤਾ।
ਪੋਲਿਟਿਕਸ ਤਾਂ ਜਿਹੜੀ ਜੇਲ੍ਹ ਹੈ ਨਾ, ਪੋਲਿਟਿਕਸ ਵਾਸਤੇ ਘਿਓ ਹੈ।
ਪਰ ਬਾਜਵਾ ਨੇ ਨਾਲ ਇਹ ਵੀ ਕਹਿਤਾ, ਉਹ ਕਹਿੰਦੇ ਕਿ ਤੁਹਾਡੀ ਅਮਿਤ ਸ਼ਾਹ ਨਾਲ ਬਹੁਤ ਵਧੀਆ, ਉਹਨੇ ਪਰਚਾ ਹੋਣਾ ਨਹੀਂ ਤੇ ਮੈਂ ਪਹਿਲਾਂ ਹੀ ਤਿਆਰੀ ਕਰੀ ਬੈਠਾ, ਕਿਸੇ ਕੋਰਟ 'ਚ ਜਾਓ।
ਨਾਲੇ ਕਹਿੰਦਾ ਮੈਂ ਪਰਚਾ ਕਰਾਉਂ, ਨਾਲੇ ਕਹਿੰਦਾ ਹੋਣਾ ਨਹੀਂ। ਇਹਦਾ ਮਤਲਬ ਕੌਨਫੀਡੈਂਸ ਹੀ ਹੈ ਨਹੀਂ। ਮੇਰੀ ਅਮਿਤ ਸ਼ਾਹ ਨਾਲ ਕੀ ਵਧੀਆ ਜੀ, ਮੈਨੂੰ ਦੱਸੋ ਵੀ। ਅਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਹੈ, ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਹਾਂ। ਕੋਈ ਕੰਮਾਂ ਵਾਸਤੇ ਜਾਣਾ ਵੀ ਪੈ ਸਕਦਾ ਹੈ। ਬਾਜਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ ਕਿ ਤੁਹਾਡੀ ਕਿਹਦੇ ਕਿਹਦੇ ਨਾਲ ਹੈ।
ਬਾਜਵਾ ਸਾਹਿਬ।
ਇੱਕ ਨੇ ਸੁਨੀਲ ਜਾਖੜ ਵੀ ਹਮਲਾਵਰ ਨਜ਼ਰ ਆਏ। ਉਹ ਕਹਿੰਦੇ ਕਿ ਬੇਅਦਬੀ ਦੇ ਮਾਮਲਿਆਂ 'ਚ 3.5 ਸਾਲਾਂ 'ਚ ਉਹ ਕਹਿੰਦੇ ਦੱਸ ਦੇਣ ਵੀ ਕਿੰਨੇ ਬੰਦੇ ਅੰਦਰ ਕੀਤੇ, ਕਿਹਨੂੰ ਸਜ਼ਾ ਸੁਣਾਈ। ਉਹ ਕਹਿੰਦੇ ਸਿਰਫ ਟਾਈਮ ਪਾਸ ਕਰਨਾ ਹੈ ਔਰ ਕਹਿੰਦੇ ਜਿਹੜਾ ਸੈਸ਼ਨ ਹੈ ਉਹ ਇੱਕ ਸਪੈਸ਼ਲ ਸ਼ੋਅ ਹੋਊਗਾ ਸਰਕਾਰ ਦਾ, ਵਿਰੋਧੀਆਂ ਨੂੰ ਕੋਈ ਸਵਾਲ ਜਵਾਬ ਨਹੀਂ ਕਰਨ ਦੇਣਾ।
2017 ਚ ਉਹਨਾਂ ਦੀ ਸਰਕਾਰ ਬਣ ਗਈ ਸੀ, ਸੱਤਾਧਾਰੀ ਪਾਰਟੀ ਦੇ ਪ੍ਰਧਾਨ ਰਹੇ ਨੇ ਉਹ। ਉਹ ਦੱਸ ਦਿਨ ਡਾਟਾ ਉਹਨਾਂ ਕੋਲ ਜ਼ਿਆਦਾ ਨਹੀਂ ਹੋਊਗਾ ਮੈਨੂੰ ਲੱਗਦਾ ਮੇਰੇ ਨਾਲੋਂ। ਮੈਨੂੰ ਤਾਂ 3 ਸਾਲ ਹੀ ਹੋਏ ਨੇ, ਠੀਕ ਹੈ ਨਾ? ਕਿਰਪਾ ਕਰਕੇ ਨਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਕਿਰਪਾ ਕਰਕੇ ਹਰ ਗੱਲ ਤੇ ਨਿੰਦਿਆ, ਹਰ ਗੱਲ ਤੇ ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਬਸ ਕਰੋ ਯਾਰ। ਕੋਈ ਪੋਜ਼ਿਟਿਵ ਗੱਲਾਂ ਵੀ ਅਸੀਂ ਕਰਦੇ ਹੋਵਾਂਗੇ ਕਿ ਅਸੀਂ ਇੰਨੀਆਂ ਕਮੀਆਂ ਨੇ ਸਾਡੇ 'ਚ, ਉਹੀ ਦੇ ਦੇ ਸਾਨੂੰ 92 95 ਲੋਕਾਂ ਨੇ।
ਸੀਐਮ ਸਾਹਿਬ, ਆਪਾਂ ਪੋਜ਼ਿਟਿਵ ਨੋਟ ਤੇ ਗੱਲ ਕਰਦੇ ਹਾਂ। ਜਿਹੜਾ ਹੁਣ ਸਰਕਾਰ ਕੱਲ ਬਿੱਲ ਲੈ ਕੇ ਆ ਰਹੀ ਹੈ, ਉਹਦਾ ਕੋਈ ਫਰੇਮਵਰਕ ਤੁਸੀਂ ਬਣਾਇਆ ਹੋਣਾ?
ਕੱਲ ਨੂੰ ਤੁਹਾਨੂੰ ਸਾਰਾ ਮਿਲ ਜੂਗਾ।
ਨਹੀਂ, ਮੇਰੀ ਬੇਨਤੀ ਸੁਣੋ ਵੀ ਤੁਸੀਂ ਕਹਿ ਰਹੇ ਹੋ ਅਸੀਂ ਜਥੇਬੰਦੀਆਂ ਨਾਲ ਗੱਲ ਕਰਾਂਗੇ, ਕੋਈ ਟਾਈਮ ਰੱਖਿਆ ਵੀ ਇੰਨੇ ਮਹੀਨਿਆਂ ਦੇ ਵਿੱਚ ਵਿੱਚ ਇਹ ਤਿਆਰ ਹੋ ਕੇ ਲਿਆਵਾਂਗੇ ਆਪਾਂ, ਕੋਈ ਇਦਾਂ ਦਾ ਫਰੇਮ?
ਪੂਰਾ ਤੁਹਾਨੂੰ ਸਾਰਾ ਕੱਲ ਨੂੰ ਖਰੜਾ ਮਿਲ ਜੂਗਾ, ਅੱਖਰ ਬਾਈ ਅੱਖਰ ਤੁਸੀਂ ਛਾਪ ਸਕਦੇ ਹੋ ਔਰ ਉਹਦੇ ਵਿੱਚ ਕਿੰਨੀਆਂ ਮੀਟਿੰਗਾਂ ਹੋਣਗੀਆਂ ਜਿਹੜੀਆਂ ਕਮੇਟੀਆਂ ਨਾਲ ਜਾਂ ਜਥੇਬੰਦੀਆਂ ਨਾਲ ਜਾਂ ਵੱਖ-ਵੱਖ ਧਾਰਮਿਕ ਗੁਣੀ ਵਿਗਿਆਨੀ ਬੰਦਿਆਂ ਨਾਲ, ਉਹ ਸਾਰਾ ਪਬਲਿਕ ਹੋਊਗਾ।
10 लाख का आप इलाज का कर रहे हैं मुफ्त में, जो आधार कार्ड और वोटर कार्ड से जो लोग अपना जो 501 हॉस्पिटल सरकारी में कराएंगे, तो इसके लिए कोई एक मॉनिटरिंग भी रखेंगे हॉस्पिटलों का? क्योंकि हिमाचल में हमने देखा कि एक मामला चल रहा है स्वास्थ्य विभाग का, जो पिछली सरकार थी हिमाचल में, उसमें कई बिल ऐसे आए हैं सरकार को भुगतान के लिए, वो अभी पेंडिंग।
नहीं, इसमें बिल है ही नहीं।
नहीं, हॉस्पिटल जो आपको देगा
नहीं, वो तो हम उस पर मॉनिटर रखेंगे, कितना खर्चा आया, कितना खर्चा आया, वो हम उस हॉस्पिटल को पे कर देंगे। कोई रीइंबर्समेंट या कोई बिल नहीं लेने की जरूरत वहां से कि वो पहले बिल कटाए, फिर उसके बाद बिल हमारे पास जमा करवाए, हम वापस करें, नहीं, ऐसा नहीं।
ਸਿੰਥੈਟਿਕ ਡਰੱਗ ਤੇ ਵੀ ਚਰਚਾ ਹੋ ਸਕਦੀ ਹੈ ਜੀ, ਜਿਵੇਂ ਕਦੋਂ ਚਿੱਟਾ ਆਇਆ ਸੀ, ਕਿਵੇਂ ਪੈਰ ਪਸਾਰੇ, ਉਹਦੇ ਤੇ ਵੀ ਚਰਚਾ ਹੋ ਸਕਦੀ ਹੈ ਵਿਧਾਨ ਸਭਾ?
ਨਾਭੇ ਜਾਇਆ।
CM sir, CM sir.
ਕਦੋਂ ਚਿੱਟਾ ਆਇਆ ਸੀ, ਕੋਈ ਤਰੀਕ ਹੈ ਦੀ? ਜਦੋਂ ਉਹ ਆਇਆ ਸੀ, ਚਿੱਟਾ ਨਾਲ ਹੀ ਆਇਆ ਸੀ।
CM ਸਾਹਿਬ।
ਲੈਂਡ ਪੂਲਿੰਗ ਦਾ, ਲੈਂਡ ਪੂਲਿੰਗ ਲੈ ਕੇ ਸਾਰਾ ਵਿਪਕਸ਼ ਇੱਕ ਹੋਇਆ ਹੋਇਆ ਹੈ ਤੇ ਬਾਜਵਾ ਸਾਹਿਬ ਕਹਿੰਦੇ ਨੇ ਕਿ ਮੋਹਾਲੀ ਦੇ ਵਿੱਚ 8000 ਕਿਸਾਨ ਸੀਗੇ, ਸਿਰਫ 15 ਬੰਦੇ ਹੀ ਲੈਂਡ ਪੂਲਿੰਗ ਲੈਣ ਆਏ।
ਲੈਂਡ ਪੂਲਿੰਗ ਜਿਹੜੀ ਸਕੀਮ ਹੈ, ਮੈਂ ਪਹਿਲਾਂ ਵੀ ਇੱਥੇ ਕਲੀਅਰ ਕਰ ਚੁੱਕਿਆ, ਉਹ 'ਚ ਮਰਜ਼ੀ ਹੈ ਜੀ। ਉਹ 'ਚ ਐਕੁਜੀਸ਼ਨ ਤੇ ਲੈਂਡ ਪੂਲਿੰਗ 'ਚ ਫਰਕ ਹੈ। ਅਸੀਂ ਅਕਵਾਇਰ ਨਹੀਂ ਕਰ ਰਹੇ, ਅਸੀਂ ਲੈਂਡ ਪੂਲਿੰਗ 'ਚ ਮਰਜ਼ੀ ਹੈ, ਨਹੀਂ ਦੇਣੀ ਨਾ ਦਿਓ। ਹਾਂ, ਅਸੀਂ ਡਿਵੈਲਪ ਕਰਕੇ ਇੰਨੇ ਪੈਸੇ ਉਹਨਾਂ ਨੂੰ ਵਾਪਸ ਕਰ ਦਾਂਗੇ ਕਿ ਆਹ ਲਓ ਜੀ, ਆਹ ਤੁਹਾਡੇ ਨੇ, ਠੀਕ ਹੈ, ਕਰਨਾ ਨਾ ਕਰੋ, ਨਹੀਂ ਨਾ ਕਰੋ, ਕੋਈ ਗੱਲ ਨਹੀਂ।
ਪਰ ਸਰ, ਕਿਸਾਨ ਤਾਂ ਵਿਰੋਧ ਕਰ ਰਹੇ ਤੇ ਉਹਨਾਂ ਨੇ ਆਲ ਪਾਰਟੀ ਮੀਟਿੰਗ ਬੁਲਾਈ ਹੋਈ ਹੈ 18 ਤਰੀਕ ਦੀ।
ਕਿਹਨਾਂ ਨੇ?
ਐਸਕੇਐਮ ਨੇ ਜੀ, ਕਿਸਾਨਾਂ ਨੇ।
ਨਹੀਂ ਸਰ, ਉਹ ਕਹਿੰਦੇ ਵੀ 4 ਦਾ ਸੈਕਸ਼ਨ ਜਿਹੜਾ, 4 ਸੈਕਸ਼ਨ ਦੀ ਜਿਹੜੀ ਹੈਗੀ ਆਪਾਂ ਨੋਟੀਫਿਕੇਸ਼ਨ ਕਰਤੀ ਹੈ, ਉਹਦੇ ਬਾਅਦ ਕਿਸਾਨ ਨੂੰ ਨਾ ਲੋਨ ਮਿਲ ਸਕਦਾ, ਨਾ ਉਹ ਜ਼ਮੀਨ ਵੇਚ ਸਕਦਾ, ਨਾ ਆਪਣੀ ਧੀ ਵਾਸਤੇ ਕੋਈ ਕੰਮ ਕਰ ਸਕਦਾ।
ਸਰ, ਉਹ ਸੈਕਸ਼ਨ 4 ਪਲੀਜ਼ ਕਲੀਅਰ ਕਰ ਦਿਓ, ਹੈ ਨਹੀਂ ਕਿਉਂਕਿ ਕਿਸਾਨਾਂ ਨੂੰ ਬਹੁਤ।
ਸੈਕਸ਼ਨ 4 ਨੂੰ ਲੈ ਕੇ ਸਵਾਲ।
ਲੈਂਡ ਪੂਲਿੰਗ ਦਾ ਮਤਲਬ ਇਹ ਹੈ ਕਿ ਜੇ ਗੌਰਮੈਂਟ ਨੇ ਕਿਸੇ ਸ਼ਹਿਰ ਕੋਈ ਪੰਜਾਬ ਦੇ ਵਿੱਚ, ਤੁਸੀਂ ਯਕੀਨ ਕਰ ਲਓ, 19,000 ਕਲੋਨੀਆਂ ਗੈਰ ਕਾਨੂੰਨੀ ਨੇ, ਹਰਿਆਣੇ 'ਚ ਇੱਕ ਵੀ ਨਹੀਂ ਹੈਗੀ। ਈਵਨ ਜਿਹੜੇ ਮੇਰਾ ਸੰਗਰੂਰ ਕਿਰਾਏ ਤੇ ਘਰ ਹੈ, ਉਹ ਕਲੋਨੀ ਵੀ ਇਲੀਗਲ ਹੈ। ਤੁਸੀਂ ਵੀ ਰਹਿੰਦੇ ਹੋਵੋਗੇ ਇਲੀਗਲਾਂ 'ਚ, ਕਿਉਂਕਿ ਨਾ ਸੀਵਰੇਜ ਪਾਉਂਦੇ ਆ, ਨਾ ਕੋਈ ਪਾਰਕ, ਨਾ ਨਕਸ਼ੇ 'ਚ ਦਿਖਾ ਦਿੰਦੇ ਨੇ ਇੰਨੀ ਸੜਕ ਹੈ, ਸੜਕ ਇੰਨੀ ਵੇਚ ਜਾਂਦੇ ਆ, ਪਾਰਕ ਵੇਚ ਜਾਂਦੇ ਆ, ਤੇ ਬਿਜਲੀ ਨਹੀਂ, ਕੁਝ ਨਹੀਂ, ਲੋਕਾਂ ਨੂੰ ਲੀਡਰਾਂ ਦੇ ਗਲ ਪਾ ਜਾਂਦੇ ਆ ਵੀ ਆ ਲਓ ਜੀ, ਤੁਸੀਂ ਕਰਵਾ ਲਓ ਪੱਕੀ ਨੂੰ ਕਲੋਨੀ। ਉਹ ਚੀਜ਼ ਖਤਮ ਹੋਊਗੀ, ਗਵਰਨਮੈਂਟ ਨੰਬਰ 1 'ਚ ਬਣਾ ਕੇ ਦੇਊਗੀ। ਕੋਈ ਜ਼ਿੰਦਗੀ ਦੀ ਪੂੰਜੀ ਲੱਗ ਜਾਂਦੀ ਹੈ ਕਈ ਬੰਦਿਆਂ ਦੀ, ਬਾਅਦ ਚ ਪਤਾ ਲੱਗਦਾ ਯਾਰ ਅਸੀਂ ਤਾਂ ਗਲਤ ਪੈਸੇ ਲਾ ਬੈਠੇ, ਗਲਤ ਜਗ੍ਹਾ ਤੇ ਲਾ ਬੈਠੇ, ਉਹਦਾ ਭੱਜ ਗਿਆ ਡਿਵੈਲਪਰ ਤਾਂ, ਹਨਾ। ਸੋ ਇਹ ਚੀਜ਼ਾਂ ਖਤਮ ਕਰਨੀਆਂ ਨੇ ਔਰ ਬੜਾ ਫਾਇਦਾ ਹੋਊਗਾ ਇਹਦਾ ਪੰਜਾਬ ਨੂੰ।
ਪਰ ਸਰ, ਕਿਸਾਨਾਂ ਨੂੰ ਸਮਝ ਕਿਉਂ ਨਹੀਂ ਆ ਰਿਹਾ? ਕਿਸਾਨ ਕਿਉਂ ਬਾਰ-ਬਾਰ ਵਿਰੋਧ ਕਰ ਰਹੇ ਜੀ? ਉਹਨਾਂ ਨੇ ਤਾਂ ਆਲ ਪਾਰਟੀ ਮੀਟਿੰਗ ਵੀ ਬੁਲਾਈ ਹੋਈ ਹੈ।
ਤੁਸੀਂ ਕਿਸਾਨ ਕਿਹਨੂੰ ਸਮਝਦੇ ਹੋ ਆਪਣਾ ਅਸ਼ਵਨੀ?
ਐਸਕੇਐਮ ਦੀ ਪਰਸੋਂ ਮੀਟਿੰਗ ਹੈ ਜੀ 18 ਤਰੀਕ ਦੀ।
ਨਹੀਂ, ਕਿਸਾਨ ਅਸਲ ਕਿਸਾਨ ਨੇ, ਕਿਸਾਨ ਨੇ ਉਹ
मतलब किसान लीडर।
हैं, किसान लीडर। देखो कैसी बात आ, ये नया आपने वर्ड दिया है। ਕਿਸਾਨ ਦਾ ਮਤਲਬ ਜਿਹੜਾ ਖੇਤ ਜਾਂਦਾ ਹੋਵੇ। ਇਹਨੂੰ ਪੁੱਛੋ ਆਖਰੀ ਵਾਰੀ ਖੇਤ ਕਦੋਂ ਗਏ ਸੀ?
अच्छा मान साहब, एक सवाल है, एक सवाल है।
ਮਾਫੀ।
जो मंत्री हरियाणा सरकार के, उनका एक बयान आया है punjab सरकार को लेके कि punjab सरकार का पाकिस्तान का प्रेम के चलते जो है वो हरियाणा प्यासा रह रहा है आपका पाकिस्तान।
देखो देखिए देखिए, SYL पे कल कल ही मीटिंग हुई थी, मैं दिल्ली से आ रहा हूँ। मैंने वहां बोला है कि इंडस ट्रीटी, जो माननीय जल शक्ति मंत्री CR Patil साहब भी थे और माननीय मुख्यमंत्री हरियाणा सैनी साहब भी थे, अफसर भी थे सारे। मैंने वहां ये कहा, इंडस ट्रीटी आपने रद्द कर दी, कृपया इसको ट्रंप के कहे पे या किसी इधर उधर से दोबारा बहाल मत कर देना प्लीज। देखो, झेलम का तो पानी हमारे पास नहीं आ सकता, झेलम पार है, झेलम से हमारा नहीं है। चनाब का, रावी का, उज्ज दरिया एक, कश्मीर नदी एक, वो सारा पानी punjab आएगा। पौंग डैम में आ जाए, रंजीत सागर में आ जाए, भाखड़ा में आ जाए। 23 MAF पानी आ सकता है punjab को। हमारा झगड़ा SYL का 1 या 2 MAF के लिए है। 23 आ गया तो मैं 23 को कहां संभालूंगा? नहरें बनानी पड़ेंगी और नहरों में से पानी punjab में भी निकलेगा खेतों के लिए, जो बच जाएगा आगे चाहो चाहे अरब सागर में डाल देना। 23 MAF तो बहुत इतना होता है, हैं? तो मेरे पास पानी आ जाएगा, मैं कैसे उसको रोक लूँगा? वो तो कुदरत का बहाव है, है ना? तो 23 MAF आ सकता है चनाब का, रावी का, उज्ज का और कश्मीर नदी का। बस मुझे यही डर है कि कहीं प्रधानमंत्री जी गए हुए हैं, मेरे घाना गए, कहाँ गए? आ गए? आज आ जाएंगे? चलो चलो, देश में welcome करेंगे उनका। पता नहीं कौन कौन से कंट्री, मग्नेशिया, गलवेशिया, तरवेशिया, पता नहीं कहाँ कहाँ जा रहे हैं। जहां 140 करोड़ बंदा रह रहा है वहां रह नहीं रहे वो। और जिस कंट्री में जा रहे हैं उनकी आबादी कितनी? 10,000। और सबसे बड़ा अवार्ड वहां का मिल गया। 10,000 तो भाई साहब JCB देखने के लिए खड़ा हो जाता है यहाँ कि JCB चल रही है, JCB ਹੋਏ। ਕਿਹੜੀਆਂ ਗੱਲਾਂ ਚ ਪੈ ਗਏ ਯਾਰ ਤੁਸੀਂ।
ਸੀਐਮ ਸਾਹਿਬ, ਇੱਕ ਚੀਜ਼, ਸੀਐਮ ਸਾਹਿਬ, ਇੱਕ ਥੋੜੀ ਸੀ ਕਲੈਰਿਟੀ,
ਚੱਲ ਬੱਸ ਕਰੋ ਯਾਰ। ਹੁਣ ਸਾਰੇ ਮੋਦੀ ਵਾਲੇ ਵੀ ਮੈਥੋਂ ਹੀ ਪੁੱਛੋਗੇ। ਉਹਨੇ 11 ਸਾਲ 'ਚ ਇੱਕ ਪ੍ਰੈਸ ਕਾਨਫਰੰਸ ਕੀਤੀ, ਮੈਂ ਰੋਜ਼ ਤਿੰਨ ਕਰਦਾ।
सर, ये मुफ्त इलाज वाले पे है, 10 लाख वाली जो आप कर रहे हैं, क्या इसमें ओपीडी भी इसमें शामिल होगी?
सब कुछ होगा जी। इलाज का मतलब इलाज है। इसमें ये नहीं है कि आपका जो दिल है वो नहीं हम कवर करेंगे, फेफड़े कवर कर लेंगे, ये नहीं है इसमें। इसमें पूरा शरीर है। इसमें बुखार से लेके, जुकाम से लेके, खुदा ना खास्ता बड़ी कोई बीमारी हो किसी को, सारा कवर है होगा इसमें।
नहीं सर, इसमें एडमिशन कवर होगी कि ओपीडी जो हम रेगुलर दिखाने जाते हैं डॉक्टर्स के, वो भी?
मुझे लगता है सबसे पहला मरीज यही होगा। ਕਿਹੜੀਆਂ ਕੰਮਾਂ 'ਚ ਪੈ ਗਿਆ ਤੂੰ? ਕਿਉਂ ਪੁੱਛੀ ਜਾਂਦਾ ਯਾਰ? ਤੂੰ ਐ ਕਹਿ ਵੀ ਰੱਬ ਨਾ ਕਰੇ ਕਿਸੇ ਨੂੰ ਬਿਮਾਰੀ ਹੋਵੇ।